ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਮੈਂ ਤੁਹਾਨੂੰ ਇਸ ਲੈਂਪ ਬਾਰੇ ਜਾਣਕਾਰੀ ਦਵਾਂਗਾ, ਜੋ ਕਿ ਤੁਹਾਡੇ ਸਾਹਮਣੇ ਪਿਆ। ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ। ਸੋ ਬੀਤ ਗਏ ਵੇਲਿਆਂ ਵਿੱਚ ਘਰਾਂ ਦੇ ਵਿੱਚ ਰੋਸ਼ਨੀ ਕਰਨ ਲਈ ਸਭ ਤੋਂ ਪਹਿਲਾਂ ਮਸਾਲਾਂ ਦੀ ਵਰਤੋਂ ਕੀਤੀ ਜਾਂਦੀ ਸੀ। ਮਸਾਲ ਆ ਜਿਹੜੀ, ਉਹ ਮਿੱਟੀ ਦੀ ਬਣੀ ਹੁੰਦੀ ਸੀ ਤੇ ਇੱਕ ਪਾਸੇ ਉਹਨੂੰ ਲੱਕੜ ਦਾ ਡੰਡਾ ਫਿੱਟ ਕੀਤਾ ਹੁੰਦਾ ਸੀ। ਉਸ ਡੰਡੇ ਨੂੰ ਹੀ ਕੰਧ ਦੇ ਨਾਲ, ਕਿਸੇ ਕੀਲੇ ਨਾਲ ਬੰਨ੍ਹਿਆ ਜਾਂਦਾ ਸੀ। ਜੇ ਬਾਹਰ ਲੈ ਕੇ ਜਾਣਾ ਹੁੰਦਾ ਸੀ ਤਾਂ ਉਸ ਡੰਡੇ ਤੋਂ ਹੀ ਫੜ ਕੇ ਬਾਹਰ ਲੈ ਕੇ ਜਾਂਦੇ ਹੁੰਦੇ ਸੀ। ਜੇ ਕਿਸੇ ਰਸਤੇ 'ਚ ਹੀ ਜਾਣਾ ਆ ਤੁਰ ਕੇ ਜਾਂ ਕਿਸੇ ਗਲੀ 'ਚ ਜਾਣਾ, ਤਾਂ ਉਸ ਮਸਾਲ ਨੂੰ ਉਸ ਡੰਡੇ ਤੋਂ ਫੜ ਕੇ ਲੈ ਕੇ ਜਾਂਦੇ ਹੁੰਦੇ ਸੀ। ਸੋ ਉਸ ਤੋਂ ਬਾਅਦ ਫਿਰ ਦੀਵੇ ਆ ਗਏ, ਜਿਨ੍ਹਾਂ ਨਾਲ ਕਿ ਘਰਾਂ ਦੇ ਵਿੱਚ ਰੋਸ਼ਨੀ ਕੀਤੀ ਜਾਂਦੀ ਸੀ। ਉਹ ਦੀਵੇ ਵੀ ਮਿੱਟੀ ਦੇ ਬਣੇ ਹੁੰਦੇ ਸੀ ਤੇ ਉਹਨਾਂ ਵਿੱਚ ਇੱਕ ਰੂੰ ਦੀ ਬੱਤੀ ਵੱਟ ਕੇ ਤੇ ਦੀਵੇ ਵਿੱਚ ਤੇਲ ਪਾਇਆ ਜਾਂਦਾ ਸੀ ਤੇ ਫਿਰ ਉਸ ਨੂੰ ਜਗਾਇਆ ਜਾਂਦਾ ਸੀ।
ਉਹ ਦੀਵੇ ਜਿਹੜੇ ਹੁੰਦੇ ਸੀ, ਉਹ ਜਦੋਂ ਹਵਾ ਚੱਲਦੀ ਸੀ, ਉਹ ਬੁਝ ਜਾਂਦੇ ਸੀ। ਫੇਰ ਦੌਰ ਆਇਆ ਲਾਲਟਨਾਂ ਦਾ। ਉਹਦੇ ਇੱਕ ਕੰਚ ਦੀ ਚਿਮਨੀ ਲੱਗੀ ਹੁੰਦੀ ਸੀ, ਜਿਹੜੀ ਕਿ ਉਹਦੇ ਬੱਤੀ ਨੂੰ ਬੁਝਣ ਨਹੀਂ ਸੀ ਦਿੰਦੀ। ਦੀਵੇ ਹਵਾ ਲੱਗਣ ਨਾਲ ਬੁਝ ਜਾਂਦੇ ਸੀ, ਪਰ ਉਹ ਲਾਲਟਨਾਂ ਹਵਾ ਵਿੱਚ ਨਹੀਂ ਸਨ ਬੁਝਦੀਆਂ, ਉਹ ਜਗਦੀਆਂ ਰਹਿੰਦੀਆਂ ਸੀ। ਤੇ ਹੇਠਾਂ ਉਹਦੇ ਇੱਕ ਟੈਂਕੀ ਲੱਗੀ ਹੁੰਦੀ ਤੇਲ ਵਾਲੀ, ਜਿਹਦੇ ਵਿੱਚ ਕਿ ਮਿੱਟੀ ਦਾ ਤੇਲ ਪਾਇਆ ਜਾਂਦਾ ਸੀ। ਤੇ ਜਿੱਥੇ ਚਿਮਨੀ ਲੱਗੀ ਹੁੰਦੀ ਸੀ, ਉੱਥੇ ਉਹਦੀ ਬੱਤੀ ਨਿਕਲਦੀ ਹੁੰਦੀ ਸੀ। ਤੇ ਰੋਸ਼ਨੀ ਵੱਧ ਘੱਟ ਕਰਨ ਲਈ ਇੱਕ ਪਾਸੇ ਫਿਰਕੀ ਜਿਹੀ ਲਾਈ ਹੁੰਦੀ ਸੀ, ਜਿਹਦੇ ਨਾਲ ਕਿ ਬੱਤੀ ਨੂੰ ਉੱਪਰ ਥੱਲੇ ਕਰਿਆ ਜਾਂਦਾ ਸੀ। ਜੇ ਬੱਤੀ ਨੂੰ ਉੱਪਰ ਕਰ ਲੈਂਦੇ ਸੀ, ਫਿਰ ਰੋਸ਼ਨੀ ਵੱਧ ਜਾਂਦੀ ਸੀ, ਜੇ ਥੱਲੇ ਕਰ ਲੈਂਦੇ, ਫਿਰ ਘਟ ਜਾਂਦੀ ਸੀ। ਲਾਲਟਨ ਦਾ ਵੀ ਚਾਨਣਾ ਬਹੁਤਾ ਨਹੀਂ ਸਨ ਹੁੰਦਾ, ਬਹੁਤਾ ਨਹੀਂ ਸੀ ਹੁੰਦਾ। ਤੇ ਉਸ ਤੋਂ ਬਾਅਦ ਫਿਰ ਲੈਂਪ ਚੱਲੇ, ਜਿਨ੍ਹਾਂ ਦਾ ਕਿ ਬਹੁਤ ਹੀ ਜ਼ਿਆਦਾ ਚਾਨਣ ਹੁੰਦਾ ਸੀ। ਜਿਸ ਤਰ੍ਹਾਂ ਅੱਜ ਕੱਲ੍ਹ ਬਿਜਲੀ ਵਾਲੇ ਬਲਬ ਚਾਨਣਾ ਕਰਦੇ ਨੇ, ਇਸ ਤਰ੍ਹਾਂ ਚਾਨਣ ਹੁੰਦਾ ਸੀ ਉਹਨਾਂ ਦਾ। ਤੇ ਇਹੀ ਉਹ ਲੈਂਪ ਆ ਜਿਹੜਾ ਤੁਹਾਡੇ ਸਾਹਮਣੇ ਪਿਆ, ਇਹ ਵਾਲਾ। ਇਹਦੀ ਬਹੁਤ ਜ਼ਿਆਦਾ ਰੋਸ਼ਨੀ ਹੁੰਦੀ ਸੀ। ਇਹਦੀ ਜਿਹੜੀ ਉੱਪਰ ਆਹ ਟੈਂਕੀ ਲੱਗੀ ਹੋਈ ਆ, ਇਹ 'ਚ ਮਿੱਟੀ ਦਾ ਤੇਲ ਪਾਇਆ ਜਾਂਦਾ ਸੀ। ਇਹ ਟੈਂਕੀ ਪਿੱਤਲ ਦੀ ਧਾਤ ਦੀ ਬਣੀ ਹੋਈ ਆ ਤੇ ਬਾਕੀ ਦਾ ਜਿਹੜਾ ਹਿੱਸਾ ਇਹਦਾ, ਉਹ ਲੋਹੇ ਦਾ ਬਣਿਆ ਹੋਇਆ।
ਸੋ ਇਹਦੇ ਥੱਲੜੇ ਪਾਸੇ ਇੱਕ ਵੱਡਾ ਸਾਰਾ ਲੈਂਪ ਹੁੰਦਾ ਸੀ ਚਿੱਟੇ ਰੰਗ ਦਾ, ਤੇ ਉਹੀ ਰੋਸ਼ਨੀ ਕਰਦਾ ਹੁੰਦਾ ਸੀ। ਇੱਥੋਂ ਇਹਦੀ ਹਵਾ ਭਰੀ ਜਾਂਦੀ ਸੀ। ਜੇ ਹਵਾ ਕੱਢਣੀ ਹੁੰਦੀ ਫਿਰ ਇੱਥੋਂ ਕੱਢੀ ਜਾਂਦੀ ਸੀ। ਤੇ ਇੱਥੋਂ ਜੀ ਜਿਹੜੀ ਆਹ ਲੱਗੀ ਹੈ ਚੀਜ਼, ਇੱਥੋਂ ਵੀ ਤੇਲ ਪਾਇਆ ਜਾਂਦਾ ਸੀ ਇਹਦੇ ਵਿੱਚ। ਤੇ ਜਿਹੜਾ ਆਹ ਕੁੰਡਾ ਲੱਗਿਆ ਹੋਇਆ, ਜਿਹੜਾ ਇਹ ਕੁੰਡਾ ਲੱਗਿਆ ਹੋਇਆ, ਇਹ ਕੁੰਡਾ ਇਸ ਲੈਂਪ ਨੂੰ ਛੱਤ ਉੱਤੇ ਲਮਕਾਉਣ ਲਈ ਲਗਾਇਆ ਹੋਇਆ। ਇੱਥੋਂ ਹੀ ਫੜ ਕੇ ਇਸ ਲੈਂਪ ਨੂੰ ਛੱਤ ਵਿੱਚ ਲੱਗੀ ਕੁੰਡੀ ਨਾਲ ਲਮਕਾਇਆ ਜਾਂਦਾ ਸੀ। ਸੋ ਜਦੋਂ ਬਿਜਲੀ ਨਹੀਂ ਸੀ ਆਈ, ਉਦੋਂ ਇਸ ਲੈਂਪ ਦੀ ਵਰਤੋਂ ਕੀਤੀ ਜਾਂਦੀ ਸੀ ਘਰ ਦੇ ਵਿੱਚ ਚਾਨਣ ਕਰਨ ਲਈ। ਫਿਰ ਜਦੋਂ ਬਿਜਲੀ ਆ ਗਈ, ਉਦੋਂ ਫਿਰ ਇਹਨਾਂ ਲੈਂਪਾਂ ਦਾ ਦੌਰ ਖਤਮ ਹੋ ਗਿਆ, ਜਿਸ ਤਰ੍ਹਾਂ ਕਿ ਪਹਿਲਾਂ ਲਾਲਟਨਾਂ ਤੇ ਦੀਵਿਆਂ ਦਾ ਖਤਮ ਹੋਇਆ ਸੀ। ਸੋ ਹੁਣ ਇਹ ਚੀਜ਼ ਵੀ ਘਰਾਂ ਦੇ ਵਿੱਚੋਂ ਅਲੋਪ ਹੋ ਗਈ ਆ। ਇਹਦੀ ਜਗ੍ਹਾ ਤੇ ਹੁਣ ਬਿਜਲੀ ਨਾਲ ਚੱਲਣ ਵਾਲੇ ਬਲਬ ਆ ਗਏ ਨੇ, ਜਿਨ੍ਹਾਂ ਨਾਲ ਕਿ ਘਰਾਂ 'ਚ ਰੋਸ਼ਨੀ ਕੀਤੀ ਜਾਂਦੀ ਹੈ। ਸੋ ਇਹ ਤੀ ਜੀ ਲੈਂਪ ਬਾਰੇ ਜਾਣਕਾਰੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਜਾਣਕਾਰੀ ਦੇਵਾਂਗਾ, ਹੋਰ ਕਿਸੇ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਸੋ ਕਿਰਪਾ ਕਰਕੇ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।